ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਰਿਆਂ ਦਾ ਸਵਾਗਤ ਹੈ ਇੱਕ ਵਾਰੀ ਫਿਰ ਆਪਣੇ ਪੇਜ Vivek Garments ਤੇ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਸਪੈਸ਼ਲ ਹੋਣ ਜਾ ਰਹੀ ਹੈ ਭੈਣਾਂ ਵਾਸਤੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਹੀ ਘੈਂਟ ਘੈਂਟ ਡਿਜ਼ਾਈਨ ਪਲਾਜੋ ਸੂਟ ਦੇ ਪਾਰਟੀ ਵੇਅਰ ਰੂਟੀਨ 'ਚ ਪਾਉਣ ਨੂੰ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਤੁਹਾਨੂੰ ਦੇ ਦੇਣੇ ਆ। ਸਭ ਤੋਂ ਪਹਿਲਾਂ ਵਾਈਟ ਪੀਸ ਚੈੱਕ ਕਰ ਲਓ, ਨਾਲ ਕਰ ਲਓ ਪਲਾਜ਼ੋ ਚੈੱਕ। ਦੇਖੋ ਕਿਆ ਬਾਤਾਂ ਪੀਸ ਹੈ ਜੀ। ਲਓ, ਤੇ ਦੁਪੱਟਾ ਦਾ ਬਹੁਤ ਜ਼ਿਆਦਾ ਸ਼ਾਨਦਾਰ ਹੈ। ਸਾਈਜ਼ ਤੁਹਾਨੂੰ ਮਿਲ ਜਾਣਗੇ ਡਬਲ ਐਕਸਲ ਤੋਂ ਲੈ ਕੇ ਫਾਈਵ ਐਕਸਲ ਦੇ। ਦੋ ਤੁਹਾਨੂੰ ਕਲਰ ਮਿਲਣਗੇ, ਵਾਈਟ ਔਰ ਮਸਟਰਡ। ਮਸਟਰਡ ਪੀਸ ਬਹੁਤ ਜ਼ਿਆਦਾ ਸ਼ਾਨਦਾਰ ਹੈ ਤੇ ਵਾਈਟ ਦੀ ਵੀ ਗ੍ਰੇਸ ਬਹੁਤ ਜ਼ਿਆਦਾ ਪਿਆਰੀ ਹੈ। ਦੁਪੱਟਾ ਚੈੱਕ ਕਰ ਲਓ, ਕਿੰਨਾ ਸੋਹਣਾ ਦੁਪੱਟਾ ਹੈਗਾ। ਫਟਾਫਟ ਕਰ ਲਓ ਆਰਡਰ, ਲਿਮਟਿਡ ਸਟਾਕ ਆ। ਆਜੋ ਕਰਾ ਪਹਿਲੇ ਹੀ ਤੁਸੀਂ ਕਰ ਲਓ ਬਾਕੀ ਸਾਰੇ ਪੀਸ। ਲਓ, ਉਸ ਤੋਂ ਬਾਅਦ ਆ ਗਿਆ ਅਗਲਾ ਕਲਰ ਇਹਦਾ। ਅਗਲਾ ਕਲਰ ਤੁਹਾਨੂੰ ਦਿਖਾ ਦਈਏ, ਬਹੁਤ ਸ਼ਾਨਦਾਰ ਕਲਰ ਹੈ, ਫਲੋਰੋਸੈਂਟ ਕਲਰ ਹੈ, ਡਾਰਕ ਹੈ, ਯੈਲੋ ਦੇ ਨਾਲ ਗ੍ਰੀਨ ਦਾ ਕੰਬੀਨੇਸ਼ਨ ਹੈ ਜੀ। ਲਓ ਕਰੋ ਚੈੱਕ, ਓਕੇ ਰਿਪੋਰਟ ਪੀਸ ਹੈਗਾ। ਲਓ ਆਹ ਦੇਖੋ, ਬਾਜੂ ਇਹਦੇ ਨਾਲ ਆ। ਅਗਰ ਕਿਸੇ ਨੇ ਬਾਜੂ ਲਗਵਾਉਣੇ ਆ ਤਾਂ ਬਾਜੂ ਤੁਸੀਂ ਲਗਵਾ ਸਕਦੇ ਹੋ, ਬਾਜੂ ਨਾਲ ਹੀ ਇਹਨਾਂ ਦੇ ਅੰਦਰ ਹੁੰਦੇ ਆ। ਪਲਾਜ਼ੋ ਚੈੱਕ ਕਰ ਲਓ, ਪੀਸ ਦੀ ਫਿਨਿਸ਼ਿੰਗ ਚੈੱਕ ਕਰੋ, ਓਕੇ ਰਿਪੋਰਟ ਪੀਸ ਆ ਜੀ। ਆ ਲਓ, ਔਰ ਦੁਪੱਟਾ ਦੇਖੋ ਕਿਆ ਬਾਤਾਂ ਹੀ ਹੈਗਾ। ਲਓ ਜੀ ਲਓ, ਆ ਲਓ, ਨਾਲ ਆ ਗਿਆ ਇਹਦਾ ਦੁਪੱਟਾ। ਲਓ ਜੀ ਆ ਲਓ, ਦੇਖੋ ਦੁਪੱਟਾ, ਕਿਆ ਬਾਤਾਂ ਦੁਪੱਟਾ, ਓਕੇ ਰਿਪੋਰਟ ਪੀਸ ਹੈ ਜੀ। ਉਸ ਤੋਂ ਬਾਅਦ ਆ ਗਿਆ ਅਗਲਾ ਡਿਜ਼ਾਈਨ। ਇਸ ਵੀਡੀਓ ਦੇ ਵਿੱਚ ਤੁਹਾਨੂੰ ਵੀਰੇ ਸਟ੍ਰੇਟ ਸੂਟ, ਫਰੋਕ ਸੂਟ, ਪਲਾ ਔਰ ਸਾਰੀ ਵੈਰਾਈਟੀ ਤੁਹਾਨੂੰ ਇਹ 'ਚ ਮਿਲ ਜਾਣੀ ਆ। ਅਲੱਗ-ਅਲੱਗ ਕੱਪੜੇ ਮਿਲਣੇ ਆ। ਪਿਓਰ ਕਰੇਪ ਦੇ ਉੱਤੇ ਬਹੁਤ ਪਿਆਰੇ ਪਿਆਰੇ ਡਿਜ਼ਾਈਨ ਵੀ ਤੁਹਾਨੂੰ ਇਹ 'ਚ ਮਿਲ ਜਾਣੇ ਆ। ਰੈਡੀਮੇਡ ਕਰੇਪ ਦੇ ਉੱਪਰ ਬਣੇ ਬਣਾਏ, ਬਹੁਤ ਲਾਈਟ ਵੇਟ ਕੱਪੜਾ, ਜਿਹੜਾ ਕਿ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਤੁਹਾਨੂੰ ਫਾਇਦਾ ਦਊਗਾ। ਫੀਲ ਹੀ ਨਹੀਂ ਹੁੰਦਾ ਕੱਪੜਾ ਪਾਇਆ ਵਾ ਕਿ ਨਹੀਂ। ਬਹੁਤ ਸੋਹਣਾ, ਯਾਨੀ ਕਿ ਲਾਈਟ ਵੇਟ ਕੱਪੜਾ ਹੈਗਾ, ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਆ। ਨਵੇਂ ਡਿਜ਼ਾਈਨ ਆ ਸਾਰੇ ਤੁਹਾਨੂੰ ਦਿਖਾਉਂਦੇ ਆ। ਫਰੋਕ ਚੈੱਕ ਕਰ ਲਓ ਪਹਿਲਾਂ, ਓਕੇ ਰਿਪੋਰਟ ਪੀਸ ਆ, ਪਾਰਟੀ ਵੇਅਰ ਡਰੈਸ ਆ ਵੀਰੇ ਪੂਰੀ, ਵਿਦ ਪਲਾਜ਼ੋ ਔਰ ਨਾਲ ਹੀ ਇਹਦੇ ਦੁਪੱਟਾ ਹੈਗਾ। ਬਹੁਤ ਜ਼ਿਆਦਾ ਟ੍ਰੈਂਡਿੰਗ ਚੱਲਦੇ ਪਈਆਂ ਇਹ ਚੀਜ਼ਾਂ, ਆਪਣੇ ਰੀਲਾਂ ਪਾਈਆਂ ਸੀ, ਬਹੁਤ ਜ਼ਿਆਦਾ ਪਿਆਰ ਆਇਆ। ਦੋ ਕਲਰ ਦੇ ਆਨਲਾਈਨ ਆਪਣੇ ਕੋਲ ਰੀਲ ਤੇ ਨਿਕਲ ਚੁੱਕੇ ਆ। ਸਾਡੇ ਕਿਸੇ ਜੰਮੂ ਦੇ ਕਸਟਮਰ ਨੇ ਬਾਏ ਕਰ ਲਏ ਸੀਗੇ ਔਰ ਇਹ ਚਾਹ ਵਾਲਾ ਪੀਸ ਬਚਿਆ। ਰਾਤੀ ਮਾਲ ਆਏ, ਸੁਬਾਹ ਰੀਲ ਪਾਈ ਸੀ ਤੇ ਉਹਦੇ ਵਿੱਚ ਆਹ ਡਿਜ਼ਾਈਨ ਇੱਕ ਬਚਿਆ ਹੈਗਾ। ਫਟਾਫਟ ਕਰ ਲਓ ਤੁਸੀਂ ਆਰਡਰ, ਨੰਬਰ ਪਾਇਆ ਇਹਨਾਂ ਨੇ। ਹੋਲਸੇਲ 'ਚ ਇਕੱਠੇ ਕੱਪੜੇ ਲੈਣੇ, ਉਹ ਵੀ ਸਾਡੇ ਨਾਲ ਕੰਟੈਕਟ ਕਰ ਲਿਓ। ਬਹੁਤ ਰੀਜ਼ਨੇਬਲ ਪ੍ਰਾਈਸ ਤੇ ਤੁਹਾਨੂੰ ਘਰੇ ਬੈਠਿਆਂ ਕੋਲੇ ਹੀ ਕੋਰੀਅਰ ਪਹੁੰਚ ਜਾਊਗਾ ਜੀ। ਉਸ ਤੋਂ ਬਾਅਦ ਕਰ ਲਓ ਅਗਲਾ ਕਲਰ ਚੈੱਕ, ਦੇਖੋ ਕਿੰਨਾ ਸ਼ਾਨਦਾਰ ਹੈ ਜੀ। ਸਾਰੀਆਂ ਉੱਪਰੋਂ ਸਿਲਾਈਆਂ ਇੱਦਾਂ ਬਣੀਆਂ ਹੋਈਆਂ ਨੇ, ਨਾਲ ਪਲਾਜ਼ੋ ਆ ਗਿਆ, ਨਾਲ ਆ ਗਿਆ ਦੁਪੱਟਾ। ਸਾਰੇ ਸੈੱਟ ਤੁਹਾਨੂੰ ਆਲਮੋਸਟ ਕੰਪਲੀਟ ਮਿਲਣਗੇ ਜੀ, ਵਿਦ ਦੁਪੱਟਾ ਸਾਰਾ ਕੁਝ ਓਕੇ ਰਿਪੋਰਟ, ਤੇ ਸਾਈਜ਼ਸ ਵੀ ਦੁਪੱਟਿਆਂ ਦੇ ਪੂਰੇ ਓਕੇ ਹੋਣਗੇ। ਤੁਹਾਨੂੰ ਖੋਲ੍ਹ ਕੇ ਦਿਖਾ ਦਈਏ। ਲਓ ਜੀ ਕਰੋ ਚੈੱਕ, ਓਕੇ ਰਿਪੋਰਟ ਪੀਸ ਆ ਜੀ। ਲਓ ਕਰ ਲਓ ਚੈੱਕ, ਬਹੁਤ ਸ਼ਾਨਦਾਰ ਪੀਸ ਹੈਗਾ। ਉਸ ਤੋਂ ਬਾਅਦ ਆ ਗਿਆ ਅਗਲਾ ਡਿਜ਼ਾਈਨ, ਆ ਲਓ ਜੀ ਕਰੋ ਚੈੱਕ। ਇਹਦੇ ਨਾਲ ਹੀ ਦੁਪੱਟਾ ਔਰ ਨਾਲ ਹੀ ਪਲਾਜ਼ੋ। ਸਾਰਿਆਂ ਦੇ ਵਿੱਚ ਤੁਹਾਨੂੰ ਦੋ ਤੋਂ ਚਾਰ ਕਲਰ ਅਵੇਲੇਬਲ ਇਸ ਟਾਈਮ ਸ਼ਾਪ ਤੇ ਮਿਲ ਜਾਣਗੇ। ਲੋਕਲ ਭੈਣਾਂ ਸ਼ਾਪ ਤੇ ਕਰ ਲਓ ਵਿਜ਼ਿਟ ਫਟਾਫਟ, ਵੈਰਾਈਟੀ ਬਹੁਤ ਵਧੀਆ ਆਈ ਆ, ਰੇਟ ਵੀ ਬਹੁਤ ਰੀਜ਼ਨੇਬਲ ਆ, ਹੋਲਸੇਲ ਰੇਟਾਂ ਤੁਹਾਨੂੰ ਮਿਲ ਜਾਣੇ ਆ। ਰੇਟ ਦੱਸਦੇ ਐਂਡ ਤੇ। ਅੱਠ ਮਿੰਟ ਦੀ ਵੀਡੀਓ ਪੂਰੀ ਦੇਖ ਕੇ ਜਾਇਓ, ਵੱਡੇ ਫਾਇਦੇ ਤੁਹਾਡੇ ਹੋਣੇ ਇਸ ਵੀਡੀਓ ਦੇ ਵਿੱਚ। ਦੁਪੱਟਾ ਚੈੱਕ ਕਰੋ ਜੀ, ਕਿੱਡਾ ਪ੍ਰੋਪਰ ਸਾਈਜ਼ ਦੁਪੱਟਾ ਹੈਗਾ, ਢਾਈ ਮੀਟਰ ਦਾ ਪੂਰਾ, ਚੌੜਾਈ 'ਚ ਵੀ ਪੂਰਾ, ਲੰਬਾਈ 'ਚ ਵੀ। ਗ੍ਰੀਨ ਕਲਰ ਦਾ ਕੰਬੀ ਕੰਬੀਨੇਸ਼ਨ ਵਾਈਟ ਦੇ ਨਾਲ ਚੈੱਕ ਕਰੋ, ਕਿਆ ਬਾਤ ਆ। ਵੀ ਨੈਕ ਦਾ ਗਲਾ ਗਾ ਜੀ, ਬਿਲਕੁਲ ਲਾਈਟ weight stuff ਆ। ਆ ਲਓ ਜੀ, ਗਲੇ ਦੇ ਉੱਪਰ ਹੋਇਆ ਕੰਮ, ਨਾਲ ਆ ਗਿਆ ਪਲਾਜ਼ੋ ਔਰ ਨਾਲ ਆ ਗਿਆ ਦੁਪੱਟਾ। ਲਓ ਜੀ, ਉਸ ਤੋਂ ਬਾਅਦ ਆ ਗਿਆ ਅਗਲਾ ਡਿਜ਼ਾਈਨ। ਲਖਨਊ ਦਾ ਵਰਕ ਬਹੁਤ ਜ਼ਿਆਦਾ ਮਸ਼ਹੂਰ ਆ ਤੇ ਇਹ ਤੁਹਾਨੂੰ ਆਪਾਂ ਦੇਣੇ ਆ ਪਲਾਜ਼ੋ ਸੂਟ ਦੇ ਵਿੱਚ। ਚਾਰ ਕਲਰ ਅਵੇਲੇਬਲ ਪਏ ਆ ਆਪਣੇ ਕੋਲੇ, ਸਾਈਜ਼ ਵੱਡੇ ਛੋਟੇ ਸਾਰੇ ਮਿਲ ਜਾਣਗੇ। ਦੁਪੱਟੇ ਤੇ ਵੀ ਵਰਕ ਆ, ਸੂਟ ਤੇ ਵੀ ਵਰਕ ਆ, ਪਲਾਜ਼ੋ ਦੇ ਨੀਚੇ ਬਾਟਮ ਤੇ ਵੀ ਵਰਕ ਆ। ਬਹੁਤ ਜ਼ਿਆਦਾ ਹਿੱਟ ਡਿਜ਼ਾਈਨ ਵਿਕ ਰਿਹਾ ਆਪਣੇ ਕੋਲੇ, ਕੰਟੀਨਿਊ ਵਿਕ ਰਿਹਾ ਇਹ, ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਆ। ਨੀਚੇ ਦੇਖੋ, ਪਲਾਜ਼ੋ ਚੈੱਕ ਕਰ ਲਓ ਬਾਟਮ ਔਰ ਦੁਪੱਟਾ ਚੈੱਕ ਕਰੋ। ਕਲਰ ਵੀ ਬਹੁਤ ਜ਼ਿਆਦਾ ਸ਼ਾਨਦਾਰ ਆ, ਚਾਰ ਤੁਹਾਨੂੰ ਕਲਰ ਮਿਲ ਜਾਣਗੇ ਔਰ ਸਾਰੀ ਸਾਈਜ਼ਸ ਅਵੇਲੇਬਲ ਆਪਣੇ ਕੋਲੇ ਪਏ ਆ ਜੀ। ਲਓ, ਦੁਪੱਟਾ ਚੈੱਕ ਕਰ ਲਓ ਪਹਿਲਾਂ ਤਾਂ, ਓਕੇ ਰਿਪੋਰਟ ਪੀਸ ਆ ਜੀ। ਆ ਲਓ, ਦੁਪੱਟਾ ਆ ਗਿਆ ਇਹਦਾ। ਉਸ ਤੋਂ ਬਾਅਦ ਕਲਰ ਚੈੱਕ ਕਰ ਲਓ, mustard colour, peach colour, lavender shade, air force, ਚਾਰ ਤੁਹਾਨੂੰ ਕਲਰ ਮਿਲ ਜਾਣਗੇ। ਲਓ ਜੀ, ਕਰ ਲਓ ਚੈੱਕ। ਸੇਮ ਜਿਹੜਾ ਪੀਸ ਤੁਹਾਨੂੰ ਨੀਚੇ ਦਿਖਾਇਆ, ਸੇਮ ਉਹਦੇ ਕਲਰ ਆ ਜੀ ਸਾਰੇ ਆਹ ਆ, ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਚਾਰੋਂ ਹੀ ਕਲਰ ਓਕੇ ਰਿਪੋਰਟ ਪੀਸ ਨੇ। ਤੇ ਉਸ ਤੋਂ ਬਾਅਦ ਅਗਲਾ ਡਿਜ਼ਾਈਨ ਚੈੱਕ ਕਰ ਲਓ ਜੀ। ਆ ਲਓ, ਇਹਦੇ ਵਿੱਚ ਤੁਹਾਨੂੰ ਪਹਿਲਾਂ ਕਿ ਵੀ ਨੈਕ ਪੀਸ ਦਿੱਤਾ ਸੀਗਾ ਔਰ ਇਹ ਆ ਗਿਆ ਦੂਸਰਾ ਡਿਜ਼ਾਈਨ ਇਹਦਾ। ਆ ਲਓ ਜੀ, ਆਹ ਆ ਗਿਆ ਪਲਾਜ਼ੋ ਔਰ ਨਾਲ ਆ ਗਿਆ ਇਹਦਾ ਦੁਪੱਟਾ। ਲਓ ਜੀ, ਉਸ ਤੋਂ ਬਾਅਦ ਆ ਗਿਆ ਨਾਲ ਦੁਪੱਟਾ। ਆ ਲਓ, ਦੁਪੱਟਾ ਵੀ ਚੈੱਕ ਕਰੋ, ਦੇਖੋ ਕਿਆ ਬਾਤਾਂ ਦੁਪੱਟਾ ਜੀ, ਬਾਰਡਰ ਕਿੰਨਾ ਸੋਹਣਾ ਬਣਿਆ, ਕਿੰਨੀ ਸੋਹਣੀ ਮੈਚਿੰਗ ਆ। ਉਸ ਤੋਂ ਬਾਅਦ ਅਗਲਾ ਪੀਸ ਆ ਗਿਆ। ਇਹ ਡਾਰਕ ਲਾਈਟ ਸਾਰੇ ਕਲਰ ਤੁਹਾਨੂੰ ਕੰਬੀਨੇਸ਼ਨ ਇਸ ਵੀਡੀਓ ਦੇ ਵਿੱਚ ਅਵੇਲੇਬਲ ਮਿਲਣਗੇ ਸਾਰੇ ਸੂਟਾਂ ਦੇ, ਫੁੱਲ ਘੈਂਟ ਡਿਜ਼ਾਈਨ, ਪੂਰੇ ਘੈਂਟ ਘੈਂਟ। ਲਓ ਜੀ, ਗਲੇ ਦਾ ਕੰਮ ਚੈੱਕ ਕਰ ਲਓ, ਕਿਆ ਬਾਤਾਂ ਪੀਸ ਹੈ। ਆ ਲਓ ਜੀ, ਲਓ ਤੁਸੀਂ ਇੰਡੀਆ ਚਾਹੇ ਇੰਡੀਆ ਤੋਂ ਬਾਹਰ ਕਿਤੇ ਵੀ ਆਨਲਾਈਨ ਕੱਪੜੇ ਮੰਗਵਾਉਣੇ ਆ ਤਾਂ ਅਸੀਂ ਭੇਜ ਦਿੰਦੇ ਆ। ਟੈਨਸ਼ਨ ਫ੍ਰੀ ਹੋ ਕੇ ਆਰਡਰ ਦਿਓ ਜੀ, ਜੈਨੂਅਨ ਸਟੱਫ ਵਾਜਬ ਰੇਟਾਂ ਤੇ ਮਿਲਣੇ ਆ Vivek Garments Nihal Singh wala ਤੇ। ਯੈਲੋ ਫਰੋਕ ਚੈੱਕ ਕਰੋ ਕਿੰਨੀ ਪਿਆਰੀ ਹੈ ਜੀ। ਆ ਲਓ, ਦੇਖੋ ਨੀਚੇ ਫੁੱਲ ਫਲੇਅਰ ਦੇ ਵਿੱਚ ਆ, ਗਲੇ ਉੱਪਰ ਹੋਇਆ ਵਾ ਕੰਮ, ਬਾਜੂ ਦਾ ਡਿਜ਼ਾਈਨ। ਲਓ, ਤੁਹਾਨੂੰ ਨੇੜੇ ਤੋਂ ਕਰਕੇ ਦਿਖਾ ਦਈਏ ਇੱਕ ਵਾਰੀ। ਓਕੇ ਰਿਪੋਰਟ ਪੀਸ ਹੈ ਜੀ। ਆ ਦੇਖੋ, ਨੀਚੇ ਤੋਂ ਓਕੇ ਰਿਪੋਰਟ ਪੀਸ ਆ। ਲਓ ਜੀ, ਕਰੋ ਚੈੱਕ। ਆ ਲਓ, ਓਕੇ ਸਾਈਡ ਤੇ ਜਿਹੜਾ ਪਲਾਜ਼ੋ ਆ, ਪਾਕਟ ਬਣੇ ਹੋਏ ਆ। ਉਸ ਤੋਂ ਬਾਅਦ ਆ ਗਿਆ ਅਗਲਾ ਡਿਜ਼ਾਈਨ ਜੀ। ਆ ਲਓ, ਦੇਖੋ ਕਿੰਨੀ ਸ਼ਾਨਦਾਰ ਪ੍ਰਿੰਟਿੰਗ ਹੋਈ ਵੀ ਉੱਪਰ। ਲਓ ਜੀ, ਆ ਲਓ ਜੀ, ਕਰ ਲਓ ਚੈੱਕ, ਓਕੇ ਰਿਪੋਰਟ ਪੀਸ ਦੇ ਰੇਟ ਬਹੁਤ ਜ਼ਿਆਦਾ ਰੀਜ਼ਨੇਬਲ ਆ। ਚਾਹੇ ਸਿੰਗਲ ਪੀਸ ਲੈ ਲਓ, ਚਾਹੇ ਦਸ ਪੀਸ ਲੈ ਲਓ, ਤੁਹਾਨੂੰ ਲੱਗਣੇ ਹੋਲਸੇਲ ਰੇਟਾਂ ਤੇ ਹੀ ਹੈ ਜੀ। ਆਪਣਾ ਸਿਰਫ ਪੰਜ ਸੱਤ ਪਰਸੈਂਟ ਦੇ ਉੱਪਰ ਆਪਦੇ ਖਰਚੇ ਪਾ ਕੇ ਵਿੱਚ ਨਿਬੇੜ ਦਿੰਦੇ ਆ। ਬਹੁਤ ਰੀਜ਼ਨੇਬਲ ਪ੍ਰਾਈਸ ਰੱਖਿਆ ਕਿਉਂਕਿ ਬਹੁਤ ਤੁਹਾਡਾ ਪਿਆਰ ਸਾਨੂੰ ਮਿਲਦਾ ਪਿਆ, ਬਹੁਤ ਆਰਡਰ ਆਉਂਦੇ ਆ ਤੇ ਦੱਬ ਕੇ ਵੀਡੀਓ ਬਸ ਸ਼ੇਅਰ ਕਰ ਦਿਆ ਕਰੋ ਆਪਣੀ ਸਾਰੀਆਂ ਭੈਣਾਂ। ਆ ਲਓ ਜੀ, ਉਸ ਤੋਂ ਬਾਅਦ ਨਾਲ ਇਹਦੇ ਪਲਾਜ਼ੋ, ਨਾਲ ਦੁਪੱਟਾ, ਇੱਦਾਂ ਤੁਹਾਨੂੰ ਸਾਰੇ ਕੰਪਲੀਟ ਸੈੱਟ ਮਿਲ ਜਾਣੇ ਆ ਜੀ। ਆ ਲਓ, ਦੇਖੋ ਕਿੰਨੇ ਸ਼ਾਨਦਾਰ ਕਲਰ ਨੇ, ਕਿੰਨਾ ਖਿਲਮਾ ਜਿਹਾ ਕਲਰ ਆ। ਡਾਰਕ ਲਾਈਟ ਸਾਰੀ ਤੁਹਾਨੂੰ ਕਲਰ 'ਚ ਮਿਲੀ ਜਾਣੇ ਆ। ਲਓ ਜੀ, ਨਾਲ ਦੁਪੱਟਾ, ਨਾਲ ਪਲਾਜ਼ੋ, ਇੱਦਾਂ ਸੈੱਟ ਸਾਰੇ ਕੰਪਲੀਟ ਆਉਣੇ ਆ ਜੀ। ਇਹ ਪਿਓਰ ਕੈਮਰਿਕ ਦੇ ਉੱਪਰ ਸਾਰੀ ਪ੍ਰਿੰਟਿੰਗ ਹੋਈ ਵੀ ਆ, ਬਹੁਤ ਰੀਜ਼ਨੇਬਲ ਰੇਟਾਂ ਦੇ ਉੱਪਰ। ਨਾ ਇਹ ਕੱਪੜਾ ਸ਼ਰਿੰਕ ਹੋਵੇ, ਨਾ ਖਰਾਬ ਹੋਵੇ, ਬਹੁਤ ਸੋਹਣੇ ਡਿਜ਼ਾਈਨ ਨੇਗੇ। ਲਓ, ਸਾਰੇ ਪ੍ਰਿੰਟ ਇੱਦਾਂ ਹੀ ਅਲੱਗ-ਅਲੱਗ ਆਉਣੇ ਆ, ਜਿੰਨੇ ਮਰਜ਼ੀ ਤੁਸੀਂ ਇਹ 'ਚ ਲੈ ਲਓ ਪੀਸ। ਆ ਲਓ ਜੀ, ਕਰੋ ਚੈੱਕ। ਲਓ ਜੀ, ਉਸ ਤੋਂ ਬਾਅਦ ਆ ਗਿਆ ਅਗਲਾ ਡਿਜ਼ਾਈਨ। ਆ ਲਓ ਜੀ, ਦੇਖੋ ਕਿੰਨਾ ਸ਼ਾਨਦਾਰ ਪੀਸ ਹੈ ਜੀ। ਲਓ ਜੀ, ਆ ਲਓ, ਲਓ ਜੀ, ਉਸ ਤੋਂ ਬਾਅਦ ਆ ਗਿਆ ਇਹ 'ਚ ਕਲਰ ਦੇ ਚੈੱਕ ਕਰ ਲਓ। ਤਿੰਨ ਤੁਹਾਨੂੰ ਕਲਰ ਮਿਲ ਜਾਣਗੇ, red colour, yellow colour, peach colour. Okay report piece ਨੇ ਜੀ। ਆਹ ਲਓ, ਕਰ ਲਓ ਚੈੱਕ। ਉਸ ਤੋਂ ਬਾਅਦ ਆਹ ਵਾਲਾ ਬਹੁਤ ਸੋਹਣਾ ਪੀਸ ਆ, ਨੀਚੇ ਬਾਰਡਰ ਬਣਿਆ ਹੋਇਆ, ਦੁਪੱਟਾ ਚੈੱਕ ਕਰ ਲਓ ਜੀ, ਗਲੇ ਦਾ ਕੰਮ, ਨਾਲ ਪਲਾਜ਼ੋ। ਲਓ ਜੀ, ਇਹਦੇ ਵਿੱਚ ਕਲਰ ਆ ਗਏ। ਆਹ ਲਓ ਜੀ, ਲੈਮਨ ਸ਼ੇਡ ਆ ਗਿਆ ਜੀ ਔਰ ਪੀਚ ਕਲਰ, ਇੱਕ ਇਹ ਵਾਲਾ ਡਿਜ਼ਾਈਨ ਆ ਗਿਆ ਜੀ। ਉਸ ਤੋਂ ਬਾਅਦ ਆਹ ਸਭ ਤੋਂ ਹਿੱਟ ਡਿਜ਼ਾਈਨ ਵਿਕਣ ਵਾਲਾ, ਰੀਲ ਤੇ ਸਭ ਤੋਂ ਵੱਧ ਸਾਡੀ ਚੱਲੀ ਆ, ਜਿਹੜੀ ਪਰਸੋਂ ਪਾਈ ਸੀਗੀ। ਬਹੁਤ ਕੱਪੜਾ ਬਹੁਤ ਜ਼ਿਆਦਾ ਪਿਆਰਾ, ਬਿਲਕੁਲ ਜੈਨੂਅਨ, ਯਾਨੀ ਕਿ ਸ਼ੋਰੂਮ ਵਾਲਾ ਕੱਪੜਾ, ਜਿਹੜਾ ਤੁਹਾਨੂੰ ਤਿੰਨ ਚਾਰ ਹਜ਼ਾਰ ਦਾ ਸੂਟ ਮਿਲਦਾ, ਉਹ ਵਾਲਾ ਸੂਟ ਆ ਜੀ ਇਹ। ਆਹ ਲਓ, ਧਿਆਨ ਨਾਲ ਦੇਖ ਲਓ, ਉਹ ਵਾਲਾ ਸੂਟ ਆ। ਸਾਈਜ਼ ਮਿਲ ਜਾਣਗੇ ਐਲ ਸਾਈਜ਼ ਤੋਂ ਲੈ ਕੇ ਡਬਲ ਐਕਸਲ ਤੁਹਾਨੂੰ। ਸੋਲੋ ਕਲਰ ਹੀ ਆਪਣੇ ਕੋਲੇ ਆਇਆ ਹੈਗਾ। ਬਹੁਤ ਪਿਆਰਾ ਹਿੱਟ ਡਿਜ਼ਾਈਨ ਆ, ਦੁਪੱਟਾ ਵੀ ਬਹੁਤ ਸੋਹਣਾ ਗਾ ਤੇ ਜੈਨੂਅਲ ਖਾਦੀ ਦੇ ਉੱਤੇ ਬਣਿਆ ਹੋਇਆ ਹੈਗਾ। ਪ੍ਰਿੰਟਿੰਗ ਬਹੁਤ ਜ਼ਿਆਦਾ ਪਿਆਰੀ ਹੈ ਜੀ। ਲਓ, ਕਰ ਲਓ ਚੈੱਕ। ਆ ਲਓ, ਕਰ ਲਓ ਚੈੱਕ। ਉਸ ਤੋਂ ਬਾਅਦ ਆ ਗਿਆ ਅਗਲਾ ਡਿਜ਼ਾਈਨ। ਲਓ ਜੀ, ਦੇਖੋ ਕਿੰਨਾ ਪਿਆਰਾ ਪੀਸ ਹੈ ਜੀ। ਆ ਲਓ, ਉਸ ਤੋਂ ਬਾਅਦ ਨਾਲ ਦੁਪੱਟਾ, ਪਲਾਜ਼ੋ, ਕਲਰ ਸਾਰਿਆਂ ਦੇ ਨਾਲ ਦੀ ਨਾਲ ਹੀ ਤੁਹਾਨੂੰ ਕਲਰ ਦਿਖਾਈ ਜਾਣਾ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਹੋਵੇ, ਨਾਲ ਦੀ ਨਾਲ ਬੁੱਕ ਕਰੀ ਚੱਲੋ ਜੀ। ਲਓ ਜੀ, ਉਸ ਤੋਂ ਬਾਅਦ ਆ ਗਿਆ ਅਗਲਾ ਡਿਜ਼ਾਈਨ। ਲਓ ਜੀ, ਕਰ ਲਓ ਚੈੱਕ। ਆ ਲਓ, ਨਾਲ ਦੁਪੱਟਾ, ਨਾਲ ਪਲਾਜ਼ੋ। ਹੁਣ ਜਿਹੜੇ ਇਹਨਾਂ ਦੇ ਪ੍ਰਾਈਸ ਆ ਜੀ, ਉਹ ਤੁਹਾਨੂੰ ਸਿਰਫ ਲੱਗਣੇ ਆ ਸਾਢੇ ਸੱਤ ਸੌ ਤੋਂ ਲੈ ਕੇ ਚੌਦਾਂ ਸੌ ਨੜਿਨਵੇਂ, ਕਿਉਂਕਿ ਹਰ ਆਈਟਮ ਦੇ ਪ੍ਰਾਈਸ ਅਲੱਗ-ਅਲੱਗ ਆ। ਫਰੋਕ ਦੇ ਅਲੱਗ ਆ, ਸਟ੍ਰੇਟ ਸੂਟ ਦੇ ਅਲੱਗ ਆ, ਪਾਰਟੀ ਵੇਅਰ ਦੇ ਅਲੱਗ ਆ, ਕੈਮਰਿਕ ਦੇ ਅਲੱਗ ਆ। ਸਾਢੇ ਸੱਤ ਸੌ ਤੋਂ ਲੈ ਕੇ ਚੌਦਾਂ ਸੌ ਨੜਿਨਵੇਂ ਰੁਪਏ ਦੀ ਰੇਂਜ ਆ। ਜਿਹੜਾ ਵੀ ਤੁਹਾਨੂੰ ਪੀਸ ਪਸੰਦ ਹੋਵੇ, ਸਕਰੀਨਸ਼ਾਟ ਲੈ ਕੇ ਪਾ ਦਿਓ, ਕੋਰੀਅਰ ਅਸੀਂ ਭੇਜ ਦਾਂਗੇ। ਥੱਲੇ ਵਾਲੇ ਪੀਸ ਚੈੱਕ ਕਰ ਲਓ, ਬਲੂ, ਸਕਾਈ ਬਲੂ ਵਾਲਾ ਕਿੰਨਾ ਸ਼ਾਨਦਾਰ ਪੀਸ ਸੀ। ਉਸ ਤੋਂ ਬਾਅਦ ਉੱਪਰ ਆਹ ਵਾਲੀ ਪ੍ਰਿੰਟਿੰਗ ਆ ਗਈ ਹੈ ਜੀ। ਆ ਲਓ, ਕਰ ਲਓ ਚੈੱਕ, ਕਿੰਨਾ ਘੈਂਟ ਹੈ ਨਾ। ਲਓ ਜੀ, ਕਰੋ ਚੈੱਕ, ਦੇਖੋ ਬਿਲਕੁਲ ਓਕੇ ਰਿਪੋਰਟ ਪੀਸ ਆ। ਇਦਾਂ ਦੇ ਬਹੁਤ ਹੀ ਘੈਂਟ ਘੈਂਟ ਡਿਜ਼ਾਈਨ ਆਪਣੇ ਕੋਲੇ ਅਵੇਲੇਬਲ ਆ। ਵੀਡੀਓ ਕਰ ਦਿਓ ਦੱਬ ਕੇ ਸ਼ੇਅਰ ਆਪਣੀ ਤੇ ਆਰਡਰ ਪਾ ਲਓ ਫਟਾਫਟ ਜੀ। ਮਿਲਦੇ ਆ ਅਗਲੀ ਵੀਡੀਓ ਤੇ ਤੁਹਾਡੇ ਵਾਸਤੇ ਹੋਰ ਘੈਂਟ ਡਿਜ਼ਾਈਨ ਲੈ ਕੇ। ਪ੍ਰਾਈਸ ਇਹਨਾਂ ਰਹੇਗਾ ਸਿਰਫ ਸਾਢੇ ਸੱਤ ਸੌ ਤੋਂ ਲੈ ਕੇ ਚੌਦਾਂ ਸੌ ਨੜਿਨਵੇਂ। ਫਟਾਫਟ ਦੱਬ ਕੇ ਕਰ ਦਿਓ ਵੀਡੀਓ ਸ਼ੇਅਰ ਤੇ ਮਿਲਦੇ ਆ ਅਗਲੀ ਵੀਡੀਓ ਤੇ। ਧੰਨਵਾਦ ਤੁਹਾਡੇ ਸਾਰਿਆਂ ਦਾ।